ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਵਿੱਚ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਜੱਗੀ ਵੀਰ ਦੇ ਘਰ ਆਏ ਆ। ਜੱਗੀ ਕਰਦੇ ਆ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ ਆਪਣੀ ਜੀ।
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਸ ਵਧੀਆ, ਠੀਕ।
ਹੋਰ ਸੁਣਾਓ, ਕੰਮ ਥੋੜਾ ਗਲਤ ਹੋ ਗਿਆ ਹਨਾ ਪਾਣੀ?
ਕੰਮ ਆ ਵੀਰ ਜੀ ਥੋੜਾ ਨਹੀਂ, ਜ਼ਿਆਦਾ ਹੀ ਗਲਤ ਹੋਇਆ, ਤੁਹਾਨੂੰ ਪਤਾ ਹੈ ਹੜ੍ਹ ਨੇ ਮਾਰ ਬੜੀ ਦੂਰ ਦੂਰ ਤੱਕ ਕੀਤੀ ਆ।
ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ ਵੀਰ ਜੀ, ਗਰੀਬ ਮਾਰ ਜਿਹੜੇ ਬੰਦੇ
ਤੇ ਹਰ ਬੰਦੇ ਨਾਲ ਹੀ ਮਤਲਬ ਨਾ ਬਹੁਤਾ ਧੱਕਾ ਹੋਇਆ ਵਾ, ਗਰੀਬਾਂ ਨਾਲ ਵੀ ਮੰਨ ਲਓ ਤੇ ਕਿਸਾਨਾਂ ਨਾਲ ਵੀ।
ਸਾਰਿਆਂ ਨਾਲ। ਹਾਂਜੀ, ਬਿਲਕੁਲ ਬਿਲਕੁਲ।
ਸਾਰੇ ਬੰਨੇ ਫਸਲਾਂ ਉੱਜੜ ਪੁੱਜੜ ਗਈਆਂ। ਥੋੜਾ ਪਾਣੀ ਕੱਲ ਦਾ ਹੁਣ ਲੱਥਿਆ ਤੇ ਰਾਤ ਦੀ ਫੇਰ ਵਾਈ ਉੱਠੀ ਵੀ ਪਾਣੀ ਫੇਰ ਆ ਗਿਆ ਰਾਵੀ 'ਚ ਤੇ ਕੰਮ ਬੜਾ ਔਖਾ ਹੋ ਗਿਆ ਪਾਣੀ ਦੇ ਚੱਕਰ ਕਰਕੇ।
ਹਾਂਜੀ, ਰਾਤ ਦੀ ਫੇਰ। ਹਾਂਜੀ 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 ਹਾਂਜੀ। ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ ਔਖਾ, ਪਸ਼ੂਆਂ ਦਾ ਜ਼ਿਆਦਾ ਕਰ ਹੋ ਗਿਆ।
ਪਸ਼ੂਆਂ ਦਾ ਜ਼ਿਆਦਾ, ਪਸ਼ੂਆਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ।
ਹਾਂਜੀ,
ਸਾਡੇ 10 ਦਿਨ ਪਸ਼ੂ ਭਾਜੀ ਬਿਲਕੁਲ ਤੂੜੀ ਤੇ ਰਹੇ, ਉਹ ਵੀ ਆਪਣੇ ਕਿਸੇ ਰਿਸ਼ਤੇਦਾਰਾਂ ਕੋਲ ਭੇਜੇ ਸੀ ਤੇ ਅਜੇ ਪਰਸੋਂ ਹੀ ਪਸ਼ੂ ਆਪਣੇ ਘਰ ਲਿਆਂਦੇ ਆ।
ਆਪਣੇ ਕੇ ਰਿਸ਼ਤੇਦਾਰਾਂ ਕੋਲ ਭੇਜੇ। ਠੀਕ ਵੀਰ ਜੀ, ਠੀਕ ਜੀ।
ਹਾਂਜੀ ਹਾਂਜੀ।
ਵੀਰ ਜੀ ਵੈੜ ਫਿਰ ਆਣਾ ਇੱਕ ਆਪਣੇ ਕੋਲ ਵੱਡੀ ਵਛੀ ਹਨਾ ਵੀਰ ਜੀ, ਫਾਰਮ ਵਾਲੀ।
ਹਾਂਜੀ, ਇਹ ਵੀ ਜੀ ਪਰਸੋਂ ਦੀ ਸੂਈ ਆ, ਵੱਡੀ ਵੱਛੀ ਆ।
ਵੇਖੋ ਵੀਰ ਜੀ, ਥਣ ਥੁਣ ਐ ਵਧੀਆ ਫਿਕਸ ਅਡਰ ਦੀ ਆ। ਵੀਰ ਜੀ ਪਰਸੋਂ ਦੀ ਸੂਈ ਜਿਵੇਂ?
ਇਹ ਵੀਰੇ ਪਰਸੋਂ ਸ਼ਾਮ ਦੀ ਸੂਈ ਆ, ਬਿਲਕੁਲ
ਹਾਂਜੀ ਵੀਰ ਜੀ, ਵੇਖੋ ਕੱਦ ਕੁੱਦ ਫੁੱਲ ਵੱਡਾ, ਛੋਟੀ ਵੈੜ ਨਹੀਂ ਆ ਵੀਰ ਜੀ। ਆ ਵੇਖੋ।
ਗਿੱਲੇ ਨਾੜੂ ਤੇ ਬੱਚਾ ਬਿਲਕੁਲ ਤੇ ਅਜੇ ਕੱਚਾ ਬੱਚਾ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ, ਤੇ ਕੱਦ ਕੁੱਦ ਫੁੱਲ ਆ।
ਬੋਲਾ ਵੀਰ ਜੀ ਕਿੰਨਾ ਕੁ ਜੇ ਹਲੇ?
ਬੌਲਾ ਵੀ ਜੀ 14-15 ਕਿਲੋ ਹੋਏਗਾ ਇਸ ਟਾਈਮ।
ਠੀਕ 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 ਵੀਰ ਜੀ।
ਹਾਂਜੀ ਹਾਂਜੀ।
ਚਲੋ ਮਾੜੀ ਖੋਲ ਕੇ ਤੋਰ ਦਿਓ। ਹਾਂ,
ਹਾਂਜੀ।
ਵੇਖੋ ਵੀਰ ਜੀ, ਪੂਰੀ ਵੱਡੀ ਵੱਛੀ ਆ, ਕੋਈ ਛੋਟੀ ਨਾ ਵੱਛੀ ਮੇਰਾ ਵੀਰ ਗਿਣੇ। ਥਣ ਥੁਣ ਐ ਵਧੀਆ ਲੱਗਾ, ਪੂਰਾ ਹੱਥ ਦੀ ਚਵਾਈ ਵਾਲਾ ਥਣ ਲੱਗਾ।
ਵਧੀਆ। ਆ ਤੋਰੀ।
ਹਾਂ, ਘੋੜੀਆਂ ਵਾਂਗੂ ਤੁਰਦੀ ਆ ਦੇਖੋ।
ਚਾਲ ਚੂਲ ਬਹੁਤ ਸੋਹਣੀ ਵੈੜ ਦੀ, ਅਡਰ ਵੇਖੋ ਕਿੰਨਾ ਫਿਕਸ ਲੱਗਾ ਵਾ।
ਹਾਂਜੀ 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 ਜੀ ਵੀਰ ਜੀ, ਆਰਡਰ ਆਰਡਰ ਬਹੁਤ ਵਧੀਆ ਲੱਗਾ ਨਾ ਵੀਰ ਜੀ।
ਬਹੁਤ ਸੋਹਣਾ ਕੱਟ ਵਾਲਾ ਅਡਰ ਆ, ਨਾੜਾਂ ਨੂੜਾਂ ਬਹੁਤ ਸੋਹਣੀਆਂ ਨਖੇੜੀਆਂ ਵੈੜ ਨੇ।
ਹਾਂਜੀ ਹਾਂਜੀ, ਚੰਗੀ ਦੁੱਧ ਵਾਲੀ ਵੈੜ ਆ,
ਬਾਕੀ ਚੰਗੀ ਤਿਆਰ ਹੈ ਤੇ ਬਾਕੀ ਫਿਕਸ ਲੇਵੇ ਦੀ ਦੁੱਧ ਵਾਲੀ ਵੈੜ ਆ। ਹਾਂਜੀ ਹਾਂਜੀ। ਤੇ ਪਰਸੋਂ ਸ਼ਾਮ ਦੀ ਸੂਈ ਹੈ ਜੇ।
ਫੁੱਲ ਵੱਡਾ ਕੱਦ, ਮਤਲਬ ਕਿ ਛੋਟੀ ਵੈੜ ਨਹੀਂ ਆ।
ਹਾਂਜੀ ਹਾਂਜੀ। ਕੋਈ ਛੋਟੀ ਨਹੀਂ, ਬੇਲ ਵੀ ਫੁੱਲ ਆ, ਹਾਈਟ ਵੀ।
ਬਰੀਡ ਬਹੁਤ ਜ਼ਿਆਦਾ ਵੈੜ ਤੇ
ਹਾਂਜੀ। ਬਾਕੀ ਮਗਰ ਚੋਬਰ ਆ ਗਿਆ।
ਹੈ ਵੀ ਹਲੇ ਦੰਦਾਂ ਚੋਂ ਛਿੱਗੀ ਆ, ਮਤਲਬ ਕਿ ਪੂਰੀ ਟੌਪ ਦੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ। ਬਾਕੀ ਥਣ ਥੁਣ ਦੀ ਕੁਆਲਿਟੀ ਦਿਖਾਓ ਕਿ ਵੀਰਾਂ ਨੂੰ, ਬਹੁਤ ਸੋਹਣੀ ਹੈ, ਮੋਟੀ ਚਵਾਈ ਤੇ ਬਹੁਤ ਸੋਹਣਾ ਥਣ ਲੇਵਾ ਵਾ।
ਹਾਂਜੀ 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 ਹਾਂਜੀ
ਤੇ ਧਾਰਾਂ ਮਾਰ ਕੇ ਵੀ ਹੁਣੇ ਮੈਂ ਵਿਖਾਈਆਂ ਸੀ। ਬਾਕੀ ਆਹ ਦੁੱਧ ਥੱਲੇ ਪਿਆ, ਬੌਲਾ ਅਜੇ ਖੱਟੇ ਰੰਗ ਦਾ ਆਉਣ ਡਿਆ ਵੈੜ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਠੀਕ ਠੀਕ,
ਤੇ ਹਾਈਟ ਹੁਈਟ ਕਰਮਾਂ ਵਾਲੀ ਦੀ ਬਹੁਤ ਚੰਗੀ ਹੈ।
ਫੁੱਲ ਫੁੱਲ ਵੀਰ ਜੀ ਫੁੱਲ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਕੀ ਪ੍ਰਾਈਸ ਜੀ ਇਹਦਾ?
ਰੇਟ ਵੀ ਜੀ ਆਪਣੇ ਨਾਰਮਲ ਹੀ ਹੁੰਦੇ ਆ, ਬਾਕੀ ਇਹਦੇ ਵਿੱਚ ਕੋਈ ਕਮਾਈ ਨਹੀਂ ਕਰਨੀ ਹੈਗੀ ਅਸੀਂ।
ਹਾਂਜੀ ਹਾਂਜੀ, ਕਿਉਂਕਿ ਥੋੜਾ ਸਮਾਂ ਹੀ ਇਦਾਂ ਦਾ ਕੁਛ ਆ ਗਿਆ।
ਇਹ ਆ ਵੀ ਹਾਂਜੀ ਸਮਾਂ ਹੀ ਇਦਾਂ ਦਾ ਕੋਈ ਚੱਲ ਗਿਆ ਤੇ 10 ਦਿਨ ਚਲੋ ਅਸੀਂ ਵੀ ਮੁਸੀਬਤ 'ਚ ਰਹੇ ਆ ਤੇ ਡੰਗਰ ਇੱਧਰ ਕਦੀ ਉੱਧਰ ਰਿਸ਼ਤੇਦਾਰਾਂ ਦੇ ਤੇ ਡੰਗਰ ਹੋ ਗਏ ਨੇ ਖਰਾਬ।
ਹਾਂਜੀ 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 ਹਾਂਜੀ।
ਤੇ ਵੈੜ ਅੱਜ ਇੱਕੋ ਹੀ ਪਾਉਣੀ ਆ, ਦੋ ਤਿੰਨ ਪਸ਼ੂ ਹੋਰ ਨੇ, ਉਹ ਥੋੜੇ ਢਿੱਲੇ ਢੁੱਲੇ ਹੋਏ, ਉਹ ਬਾਅਦ ਚ ਪਾਵਾਂਗੇ।
ਤੇ ਉਹ ਫੇਰ ਪਾਵਾਂਗੇ, ਕੱਲ ਪਾਵਾਂਗੇ।
ਹਾਂਜੀ, ਤੇ ਬਾਕੀ ਇਹ ਵੀ ਵੈੜ ਜਾਇਜ਼ ਹੀ ਦੇ ਦਾਂਗੇ। ਇਹੋ ਜਿਹੀਆਂ ਵੈੜਾਂ ਵੀਰ ਜੀ ਵੀਡੀਓ ਵੇਖੀ ਦੀਆਂ, ਅੱਜ ਵੀ ਵੇਖੀ ਦੀਆਂ, 75 75 ਹਜ਼ਾਰ ਨੂੰ ਵਿਕਣ ਡੀਆਂ, ਕੋਈ 80 ਮੰਗਦਾ, ਕੋਈ 75।
ਹਾਂਜੀ, ਹੈਗੀਆਂ ਹੈਗੀਆਂ ਹੈਗੀਆਂ। ਹਾਂਜੀ ਹਾਂਜੀ।
ਤੇ ਵੈੜ ਵੀਰ ਜੀ 65,000 ਦੀ ਦੇ ਦਈਏ ਮੈਂ ਕਹਿੰਦਾ।
65,000 ਦੀ।
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਜੇ ਵੀਰ ਜੀ, ਮੈਂ ਨਾ ਥੋੜਾ ਬਹੁਤਾ ਚਲੋ ਵੀਰ ਭਰਾ ਕੋਈ ਫੋਨ ਲਾਏਗਾ, ਮਾਨ ਤਾਨ ਕੋਈ ਗੱਲ ਨਹੀਂ ਜ਼ਰੂਰ ਹੋਏਗਾ।
ਜ਼ਰੂਰ ਜ਼ਰੂਰ ਵੀਰ ਜੀ, ਕੋਈ ਵੀ ਫੋਨ ਵੀਰ ਭਰਾ ਲਾਵੇ, ਹਰ ਵੀਰ ਭਰਾ ਦਾ ਕੋਈ ਮਾਨਤਾਨ ਕਰਾਂਗੇ।
ਹਾਂਜੀ, ਮਾਨ ਤਾਨ ਕਰਾਂਗੇ।
2000 ਹੋਰ ਛੱਡ ਦਾਂਗੇ, 63,000 ਦੀ ਵੱਛੀ ਦੇ ਦਾਂਗੇ।
ਚਲੋ ਚਲੋ ਠੀਕ ਹੈ ਵੀਰ ਜੀ।
ਹਾਂਜੀ, ਤੇ ਬਾਕੀ ਕੋਈ ਵੀ ਵੀਰ ਆਪਣੇ ਘਰ ਚਾਰ ਡੰਗ ਚੋਲੇ, ਇਸ ਟਾਈਮ ਬੌਲਾ 14 ਹੋ ਜੇ 15, ਬੌਲਾ ਖੱਟਾ ਆਉਣ ਡਿਆ ਵਾ, ਬਿਲਕੁਲ ਚੁੰਮਚਿਆਂ ਨਾਲ ਖਾਣ ਵਾਲਾ।
ਬਾਕੀ ਹਾਂਜੀ ਆਪਣੀ ਪੂਰੀ। ਹਾਂਜੀ
ਇਹ ਨਹੀਂ ਵੀ 10-15 ਦਿਨਾਂ ਦੀ ਗਾਂ ਸੂਈ ਤੇ 10 ਦਾਂਗੇ ਤੀਜਾ ਦਿਨ, ਇਹ ਬਿਲਕੁਲ ਕੱਚਾ ਬੱਚਾ ਜੇ, ਗਿੱਲਾ ਨਾੜੂ ਜੇ।
ਹਾਂਜੀ ਹਾਂਜੀ। ਨਹੀਂ ਨਹੀਂ, ਆਹ ਤੇ ਗਿੱਲਾ ਨਾੜੂ ਆ ਵੇਖੋ।
ਬਸ ਥੋੜੀ ਜੀ ਸਾਂਭ ਸੰਭਾਲ ਤੋਂ ਪਸ਼ੂ ਹੋ ਗਏ ਨੇ ਥੋੜੇ ਖਰਾਬ, ਵੀ ਪੱਠੇ ਪੁੱਠੇ ਨਹੀਂ ਮਿਲੇ ਪਸ਼ੂ ਨੂੰ ਚੰਗੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ। ਕੋਈ ਸਮਾਂ ਥੋੜਾ ਜਿਹਾ ਰੱਬ ਦਾ ਕਹਿ ਲਓ ਚਾਹੇ ਕਿੱਦਾਂ ਵੀ ਆ,
ਹਾਂਜੀ ਹਾਂਜੀ, ਇਹ ਮੰਨ ਲਓ ਵੀ ਰੱਬ ਦੀ ਕੁਦਰਤ ਦੀ ਮਾਰ ਜਦੋਂ ਤੁਹਾਨੂੰ ਪਤਾ ਪੈਂਦੀ ਹੈ, ਫਿਰ ਸਾਰੇ ਬੰਨੇ ਕੰਮ ਖਰਾਬ ਹੁੰਦਾ ਤੇ ਬਹੁਤ ਜ਼ਿਆਦਾ ਸਾਡੇ ਇਲਾਕੇ ਦਾ ਤੇ ਨੁਕਸਾਨ ਹੋਇਆ।
ਕੁਦਰਤ ਦੀ ਮਾਰ ਜਿਹੜੀ ਸਾਰੇ ਬੰਨੇ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ।
ਤੇ ਬਾਕੀ ਮਾਲਕ ਹੁਣ ਗਾਂਹ ਕਿਰਪਾ ਰੱਖੇ, ਠੀਕ ਠਾਕ ਰਵੇ, ਕਿਉਂਕਿ ਪਸ਼ੂਆਂ ਦੀ ਬੜੀ ਦਿੱਕਤ ਆਉਂਦੀ ਇੱਕ ਤੇ ਇਹਨਾਂ ਨੂੰ ਖਾਣ ਪੀਣ ਦੀ।
ਕਿਰਪਾ, ਬਿਲਕੁਲ ਬਿਲਕੁਲ। ਸਭ ਤੋਂ ਵੱਧ ਹੀ ਵੀਰ ਜੀ, ਚਲੋ ਬੰਦੇ ਦੇ ਕਿਤੇ ਨਿਕਲ ਕੇ ਚਾਹੇ ਕੋਠੇ ਤੇ ਚਾਹੇ ਕਿਤੇ ਵੀ, ਤੇ ਇਹਨਾਂ ਕਰਮਾਂ ਵਾਲਿਆਂ ਨੂੰ ਕਿੱਥੇ ਆਣਾ ਬੰਦਾ ਖੜੇਗਾ
ਬਿਲਕੁਲ ਵੀਰ ਜੀ, ਜ਼ਿਆਦਾ ਦਿੱਕਤ ਆਉਂਦੀ ਇੱਕ ਤੇ ਇਹਨਾਂ ਦੇ ਚਾਰੇ ਵਾਸਤੇ, ਤੇ ਦੂਜਾ ਇਹ ਬਿਮਾਰ ਬੜੇ ਹੋ ਰਹੇ ਨੇ ਪਸ਼ੂ, ਪਸ਼ੂ ਬਹੁਤ ਢਿੱਲੇ ਹੋ ਗਏ।
ਚਾਰੇ ਆਤੇ। ਹਾਂਜੀ। ਤੇ ਬਾਕੀ ਨਾ ਇੱਕ ਵੀਰ ਜੀ ਬੇਨਤੀ ਆ, ਜਿਹੜਾ ਮੇਰਾ ਭਰਾ ਕੋਈ ਸੇਵਾ ਲੈ ਕੇ ਆਉਂਦਾ ਚਾਹੇ ਚਾਰੇ ਦੀ ਤੂੜੀ ਦੀ, ਉਹ ਮੇਰਾ ਵੀਰ ਵੇਖ ਕੇ ਦਏ। ਜਿੰਨਾ ਕੋਲ ਨਹੀਂ ਵੀ ਨਾ ਇਹ ਮਤਲਬ ਕਿ ਹੈਗੇ ਪਸ਼ੂ, ਉਹ ਵੀ ਲਵਾਈ ਜਾਣ ਡੇ ਆ।
ਹਾਂਜੀ ਬਿਲਕੁਲ ਵੀਰ ਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਪਤਾ ਕੀ, ਬਹੁਤ ਜ਼ਿਆਦਾ ਲੁੱਟ ਖੋਹ ਹੋਣ ਡਈ।
ਹਾਂਜੀ।
ਬਾਕੀ ਅਸੀਂ ਤੇ ਹੁਣ ਹਰ ਇੱਕ ਨੂੰ ਇਹੋ ਅਪੀਲ ਕਰਦੇ ਆ ਵੀ ਜਿਹੜਾ ਵੀ ਕੋਈ ਵੀਰ ਭਰਾ ਆਉਂਦਾ ਵਾ, ਉਹ ਬੰਦੇ ਨੂੰ ਆਪਣੇ ਕੰਟੈਕਟ 'ਚ ਰੱਖੇ, ਅੱਗੇ ਆਉਣ ਵਾਲੇ ਨੂੰ ਉਹਨੂੰ ਪੁੱਛ ਗਿੱਛ ਕਰੇ ਵੀ ਸਾਨੂੰ ਕਿੱਥੇ ਮਾਲ ਲਵਾਉਣਾ ਵਾ, ਕਿੱਥੇ ਕਿਸੇ ਨੂੰ ਜ਼ਰੂਰਤ ਆ।
ਲੁੱਟ ਖੋਹ ਹੋਣ ਡਈ ਆ। ਹਾਂਜੀ। ਕੰਟੈਕਟ ਚ। ਹਾਂਜੀ। ਕਿੱਥੇ? ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰ ਜੀ।
ਲੋਕ ਆਪਣੇ ਨਾ ਸਟੋਰ ਕਰੀ ਜਾਂਦੇ ਆ ਰਾਸ਼ਨ ਵੀ, ਪਸ਼ੂਆਂ ਦਾ ਰਾਸ਼ਨ ਵੀ।
ਸਟੋਰ ਕਰੀ ਜਾਣ ਡੇ, ਜਿੰਨਾ ਕੋਲ ਕੁਛ ਵੀ ਹੈ ਨਹੀਂ ਆ, ਉਹ ਵੀ ਮਤਲਬ ਕਿ ਇਦਾਂ ਫਿਰ।
ਹਾਂਜੀ, ਜਿਨ੍ਹਾਂ ਦੇ ਕੋਈ ਨੁਕਸਾਨ ਨਹੀਂ ਹੋਇਆ ਉਹ ਵੀ ਕਰੀ ਜਾਂਦੇ ਆ, ਪਰ ਜਿਹਨੂੰ ਲੋੜ ਹੈ ਉਹਦੇ ਤੱਕ ਪਹੁੰਚਣ ਦਿਓ, ਜਿਨ੍ਹਾਂ ਨੂੰ ਨਹੀਂ ਲੋੜ ਹੈਗੀ ਉਹ ਨਾ ਇਦਾਂ ਕਰਨ ਮੇਰੇ ਵੀਰ ਭਰਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਵੀਰ ਜੀ, ਬਿਲਕੁਲ ਸਹੀ ਗੱਲ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਣਾ ਬੋਲ ਦਿਓ ਐਡਰੈਸ।
ਐਡਰੈਸ ਵੀ ਜੀ ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਆ।
ਠੀਕ।
ਨੰਬਰ ਆਪਣਾ 8195817550 ਆ, ਨਾਂ ਆਪਣਾ ਜੱਗੀ ਜੇ। ਤੇ ਬਾਕੀ ਜੇ ਕਿਸੇ ਵੀਰ ਭਰਾ ਨੂੰ ਕਿਸੇ ਚੀਜ਼ ਦਾ ਨਹੀਂ ਵੀ ਪਤਾ ਲੱਗਾ ਵੀਡੀਓ 'ਚ, ਤੇ ਆਪਣੇ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦਾ।
ਹਾਂਜੀ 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 ਹਾਂਜੀ। ਫੋਨ ਤੇ, ਹਾਂਜੀ, ਫੋਨ ਤੇ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।